ਫਿਰੋਜ਼ਪੁਰ ਦੇ ਵਿੱਚ ਡਰੱਗ ਅਥਾਰਟੀ ਟੀਮ ਫਿਰੋਜ਼ਪੁਰ ਤੇ ਐਸਟੀਐਫ ਦੀ ਟੀਮ ਦੇ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕਰਦਿਆਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਤਿੰਨ ਦਵਾਈਆਂ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ। ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਡਰੱਗ ਇੰਸਪੈਕਟਰ ਮੈਡਮ ਸੋਨੀਆ ਗੁਪਤਾ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਇੱਕੀ ਜਨਵਰੀ ਨੂੰ ਪੀਕੇ ਮੈਡੀਸਨ ਏਜੰਸੀ ਦੀ ਜਾਂਚ ਕੀਤੀ, ਜਿੱਥੇ ਉਹਨਾਂ ਨੂੰ ਪੈਂਤੀ ਤਰ੍ਹਾਂ ਦੀਆਂ ਪਾਬੰਦੀਸ਼ੁਦਾ ਦਵਾਈਆਂ ਮਿਲੀਆਂ ਸਨ, ਪਰ ਮੈਡੀਕਲ ਸਟੋਰ ਦਾ ਮਾਲਕ ਮੌਕੇ ਤੇ ਨਹੀਂ ਮਿਲਿਆ, ਪਰ ਉਸ ਦੇ ਮੁਲਾਜ਼ਮ ਕੁਨਾਲ ਕੁਮਾਰ ਤੇ ਮਾਮਲਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਨਿਤਿਨ ਮੈਡੀਸਨ ਏਜੰਸੀ ਕੋਲ ਵੀ ਪਾਬੰਦੀਸ਼ੁਦਾ ਦਵਾਈਆਂ ਮਿਲਣ ਤੋਂ ਬਾਅਦ ਜੋ ਤੇ ਜਦੋਂ ਉਹਨਾਂ ਦੇ ਵੱਲੋਂ ਜੇਐਸ ਫਾਰਮਾਸਿਊਟੀਕਲ ਤੇ ਚੈਕਿੰਗ ਕੀਤੀ ਗਈ, ਤਾਂ ਇਸੇ ਦਰਮਿਆਨ ਇੱਕ ਕਰੋੜ ਅੱਠ ਲੱਖ ਸਤਵੰਜਾ ਹਜ਼ਾਰ ਰੁਪਏ ਦੀਆਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਹੋਈਆਂ, ਤੇ ਜਿਸ ਦਾ ਮਾਲਕ ਕੁਲਦੀਪ ਸਿੰਘ ਮੌਕੇ ਤੇ ਨਹੀਂ ਸੀ, ਤਾਂ ਉਸ ਦੇ ਸਾਥੀ ਗੁਰਮੁਖ ਸਿੰਘ ਦੇ ਕੋਲੋਂ ਪੈਂਤੀ ਤਾਂ ਉਸਦੇ ਸਾਥੀ ਗੁਰਮੁਖ ਸਿੰਘ ਦੇ ਕੋਲੋਂ ਬੱਤੀ ਕਿਸਮ ਦੀਆਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਹੋਣ ਤੇ ਅਦਾਲਤ ਦੇ ਵੱਲੋਂ ਭਗੌੜਾ ਉਸ ਨੂੰ ਕਰਾਰ ਕੀਤਾ ਜਾ ਚੁੱਕਿਆ ਹੈ। ਤੇ ਡਰੱਗ ਇੰਸਪੈਕਟਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਨੂੰਨੀ ਕਾਰਵਾਈ ਕਰਦਿਆਂ ਹੋਇਆਂ ਪਹਿਲਾਂ ਇਹਨਾਂ ਦੁਕਾਨਾਂ ਨੂੰ ਸੀਲ ਕੀਤਾ ਗਿਆ ਸੀ, ਫਿਰ ਅਗਲੇ ਦਿਨ ਐਸਟੀਐਫ ਸਟਾਫ ਤੇ ਪੁਲਿਸ ਦੀ ਮਦਦ ਦੇ ਨਾਲ ਦੁਕਾਨਾਂ ਨੂੰ ਦੁਬਾਰਾ ਖੋਲ੍ਹਿਆ ਗਿਆ ਤੇ ਉਹਨਾਂ ਦਾ ਸਾਰਾ ਸਮਾਨ ਜ਼ਬਤ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ।
ਅ, ਸਾਡੀ ਜੁਆਇੰਟ ਟੀਮ ਸੀਗੀ ਐਸਟੀਐਫ ਨਾਲ ਤੇ ਡਰੱਗ ਟੀਮ। ਅਸੀਂ ਜੁਆਇੰਟਲੀ ਇੰਸਪੈਕਸ਼ਨਸ ਕੀਤੀਆਂ। ਪਹਿਲਾਂ ਤਾਂ ਟਵੰਟੀ ਫਸਟ ਨੂੰ, ਟਵੰਟੀ ਫਸਟ ਜੈਨ ਨੂੰ, ਉਸ ਦਿਨ ਤਿੰਨ ਫਰਮਾਂ 'ਚ ਇਨਸਪੈਕਸ਼ਨ ਕੀਤੀ। ਫਸਟ ਸੀਗੀ ਪੀਕੇ ਮੈਡੀਕਲ ਏਜੰਸੀ, ਸੈਕਿੰਡ ਸੀਗੀ ਨਿਤਿਨ ਮੈਡੀਕਲ ਏਜੰਸੀ ਔਰ ਥਰਡ ਸੀਗੀ ਜੇਐਸ ਫਾਰਮਾਸਿਊਟੀਕਲਸ। ਫਸਟ ਜਦੋਂ ਪੀਕੇ ਮੈਡੀਕਲ ਏਜੰਸੀਜ਼ ਦੀ ਚੈਕਿੰਗ ਕੀਤੀ ਗਈ, ਉੱਥੇ ਸਾਨੂੰ ਇਤਰਾਜ਼ਯੋਗ ਦਵਾਈ, ਜੋ ਕਿ ਉਹ ਨਹੀਂ ਵੇਚ ਸਕਦੇ, ਨਸ਼ੀਲੀਆਂ ਦੇ ਤੌ ਦਵਾਈਆਂ ਦੇ ਤੌਰ ਤੇ ਵਰਤੀ ਜਾ ਰਹੀ ਹੈ, ਪੈਂਤੀ ਤਰ੍ਹਾਂ ਦੀ ਦਵਾਈ ਸਾਨੂੰ ਉੱਥੋਂ ਰਿਕਵਰ ਹੋਈ, ਜਿਹਦੇ ਵਿੱਚ ਪ੍ਰੀਗਾਬਾਲਿਨ ਤੇ ਟਪੈਂਟਾਡੋਲ ਵੀ ਸੀ। ਪ੍ਰੀਗਾਬਾਲਿਨ ਡੀਸੀ ਸਾਹਿਬ ਜੀ ਦੇ ਆਰਡਰਸ ਤੇ ਉਹ ਪ੍ਰੋਹਿਬਿਟ ਕੀਤੀ ਗਈ ਹੈ, ਇਸ ਲਈ ਉਹਨਾਂ ਤੇ ਦੋ ਸੌ ਤੇਈ ਬੀਐਨਐਸਐਸ ਐਕਟ ਦਾ ਪਰਚਾ ਵੀ ਦਰਜ ਹੋ ਗਿਆ।
ਮੈਮ, ਇਹ ਜਿਹੜੀ ਡੇਢ ਸੌ ਜਾਂ ਤੇ ਤੋਂ ਉੱਪਰ ਸੀ, ਪਚੱਤਰ ਤੋਂ ਉੱਪਰ ਸੀ?
ਪਝੱਤਰ ਤੋਂ ਉੱਪਰ ਵਾਲੀਆਂ ਸੀਗੀਆਂ, ਠੀਕ ਹੈ। ਤੇ ਉਸ ਉਸ ਤੇ ਉਸ ਦੇ ਮਾਲਕ ਉਸ ਟਾਈਮ ਪ੍ਰੈਜ਼ੈਂਟ ਨਹੀਂ ਸੀ, ਤੇ ਜੋ EMPLOYE ਸੀ ਰਜਤ, ਉਸ ਤੇ ਹੀ ਪਰਚਾ ਦਰਜ ਕੀਤਾ ਗਿਆ। ਇਸ ਦਾ ਮਾਲਕ ਪਵਨ ਕੁਮਾਰ ਸੀ। ਔਰ ਫਿਰ ਉਹ ਪਰਚਾ ਦਰਜ ਕਰਨ ਤੋਂ ਬਾਅਦ ਉਸ ਤੇ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਉਹਨਾਂ ਦੀ ਹਾਜ਼ਰੀ 'ਚ ਹੀ। ਦਵਾਈਆਂ ਅਸੀਂ ਇੱਕ ਡੱਬੇ ਵਿੱਚ ਦਵਾਈਆਂ ਪੈਕ ਕਰਕੇ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤਰ੍ਹਾਂ ਦੀਆਂ ਦਵਾਈਆਂ, ਇਤਰਾਜ਼ਯੋਗ ਦਵਾਈਆਂ ਮਿਲੀਆਂ ਤੇ ਇਤਰਾਜ਼ਯੋਗ ਦਵਾਈਆਂ ਮਿਲੀਆਂ, ਇਸ ਕਰਕੇ ਉਹਨਾਂ ਤੇ ਵੀ ਡੀਸੀ ਸਾਹਿਬ ਦੇ ਹੁਕਮਾਂ ਕਰਕੇ ਪਰਚਾ ਦਰਜ ਕੀਤਾ ਗਿਆ। ਉੱਥੇ ਵੀ ਜੋ ਉਹਨਾਂ ਦਾ ਮਾਲਕ ਸੀ ਰਮਨ ਕੁਮਾਰ, ਉਹ ਉਸ ਟਾਈਮ ਮੌਕੇ ਤੇ ਪ੍ਰੈਜ਼ੈਂਟ ਨਹੀਂ ਸੀ, ਬਟ ਉਹਨਾਂ ਦਾ ਬੇਟਾ ਕੁਨਾਲ ਕਪੂਰ ਪ੍ਰੈਜ਼ੈਂਟ ਸੀ, ਇਸ ਲਈ ਉਸ ਤੇ ਪਰਚਾ ਵੀ ਦਰਜ ਕਰਵਾਇਆ ਗਿਆ। ਉਸ ਤੋਂ ਉੱਥੋਂ ਦਵਾਈਆਂ ਰਿਕਵਰ ਕਰਕੇ, ਸੀਜ਼ ਕਰਕੇ ਅਸੀਂ ਆਪਣੇ ਕਬਜ਼ੇ ਵਿੱਚ ਲੈ ਕੇ ਉਸ ਤੋਂ ਬਾਅਦ ਦੁਕਾਨ ਸੀਲ ਕੀਤੀ ਗਈ ਹੈ ਸਾਰਿਆਂ ਦੀ ਪ੍ਰੈਜ਼ੈਂਸ ਵਿੱਚ।
ਤੇ ਜੋ ਜੋ ਕਿ ਥਰਡ ਥਰਡ ਫਰਮ ਸੀ ਜੇਐਸ ਫਾਰਮਾਸਿਊਟੀਕਲਸ, ਉਹਦਾ ਇੱਕ ਮਾਲਕ ਕੁਲਦੀਪ ਕੁਮਾਰ, ਜੋ ਕਿ ਕਨਵਿਕਟ ਹੋ ਚੁੱਕਿਆ ਡਰੱਗ ਕੇਸ ਵਿੱਚ ਹੀ, ਔਰ ਦੂਸਰਾ ਗੁਰਮੁਖ ਕਪੂਰ, ਜੋ ਕਿ ਪੀਓ ਡਿਕਲੇਅਰ ਹੋ ਚੁੱਕਿਆ ਕੋਰਟ ਵੱਲੋਂ।
ਜ਼ਬਤ ਕੀਤੀਆਂ ਦਵਾਈਆਂ ਤੇ ਵਿਭਾਗੀ ਕਾਰਵਾਈ
ਤਾਂ ਮੌਕੇ ਤੇ ਉਹ ਦੋਨੋਂ ਪ੍ਰੈਜ਼ੈਂਟ ਨਹੀਂ ਸੀ ਤੇ ਦੁਕਾਨ ਬੰਦ ਸੀ, ਇਸ ਲਈ ਉਸ ਨੂੰ ਉਸ ਦਿਨ ਸੀਲ ਕਰ ਦਿੱਤਾ ਗਿਆ। ਟਵੰਟੀ ਸੈਕਿੰਡ ਨੂੰ ਅ, ਦੁਬਾਰਾ ਐਸਟੀਐਫ ਦੀ team, D S P S T F and A S I Satpal ji and M C ਲਿੱਤੇ ਗਏ ਉੱਥੋਂ ਦੇ ਐਂਡ ਡਰੱਗ ਟੀਮ ਵੱਲੋਂ ਅਸੀਂ ਸਭ ਨੇ ਮਿਲ ਕੇ ਸੀਲ ਓਪਨ ਕੀਤੀ ਔਰ ਜੋ ਸ਼ਾਪ ਖੋਲ੍ਹੀ ਗਈ ਹੈ, ਉਹ ਕੁਨਾਲ ਕਪੂਰ, ਜੋ ਕਿ ਗੁਰਮੁਖ ਕਪੂਰ ਦਾ ਭਤੀਜਾ ਹੈ, ਉਸ ਵੱਲੋਂ ਕੀਜ਼ ਲਿਆਂਦੀਆਂ ਗਈਆਂ ਤੇ ਸ਼ਾਪ ਨੂੰ ਮੌਕੇ ਤੇ ਓਪਨ ਕੀਤਾ ਗਿਆ। ਸ਼ਾਪ ਦੀ ਚੈਕਿੰਗ ਕੀਤੀ ਗਈ। ਸ਼ਾਪ ਦੀ ਚੈਕਿੰਗ ਦੌਰਾਨ ਕਾਫੀ ਦਵਾਈਆਂ ਮਿਲੀਆਂ, ਜੋ ਕਿ ਜੈਸੇ ਪ੍ਰੀਗਾਬਾਲਿਨ ਔਰ ਟਪੈਂਟਾਡੋਲ, ਨਾਲ ਹੀ ਕੁਝ ਐਨ ਆਰ ਐਕਸ ਆਈਟਮ ਸੀ। ਇਸ ਫਰਮ ਦਾ ਲਾਇਸੈਂਸ ਵੀ ਐਕਸਪਾਇਰ ਹੋ ਚੁੱਕਿਆ ਸੀ ਤੇ ਇਸ ਤੇ ਅਸੀਂ ਬੱਤੀ ਟਾਈਪਸ ਦੀਆਂ ਡਰੱਗਸ ਜੋ ਰਿਕਵਰ ਕੀਤੀਆਂ, ਉਹਨੂੰ ਅਸੀਂ ਆਪਣੀ ਸੀਜ਼ਰ ਆਪਣੇ ਕਬਜ਼ੇ ਵਿੱਚ ਲੈ ਲਿਆ ਡਰੱਗ ਡਰੱਗ ਐਕਟ ਦੇ ਤਹਿਤ, ਔਰ ਜੋ ਬਾਕੀ ਐਨ ਆਰ ਐਕਸ ਆਈਟਮ ਸੀਗੀਆਂ ਨਾਰਕੋਟਿਕਸ, ਉਹ ਐਸਟੀਐਫ ਟੀਮ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਉਹਨਾਂ ਤੇ ਐਨਡੀਪੀਐਸ ਦਾ ਕੇਸ ਰਜਿਸਟਰ ਕੀਤਾ ਗਿਆ।
ਡਰੱਗ ਐਕਟ ਦੇ ਤਹਿਤ।
ਤਾਂ ਮੈਮ, ਇਹ ਇਹਦੀ ਜਿਹੜੀ ਮਾਤਰਾ ਦੀ ਗੱਲ ਕੀਤੀ ਜਾਵੇ, ਜੀਐਸ ਦੀ ਜਿਹੜੀ ਹੈ ਸਭ ਤੋਂ ਵੱਡੀ ਮਾਤਰਾ ਦੇ ਵਿੱਚ ਦਵਾਈ ਹੈ, ਤੇ ਕਿੰਨੀ ਕੁ ਅ, ਕੀਮਤ ਦੀ ਜਿਹੜੀ?
ਇਹ ਅਰਾਊਂਡ ਇੱਕ ਕਰੋੜ ਅੱਠ ਲੱਖ ਸਤਵੰਜਾ ਹਜ਼ਾਰ ਹੈ ਅਮਾਉਂਟ ਇਸ ਦੀ।
ਇੱਕ ਇੱਕ ਫਰਮ ਦੀ ਹੈ?
ਇੱਕ ਫਰਮ ਜੀਐਸ ਫਾਰਮਾਸਿਊਟੀਕਲਸ ਸੀ, ਹਾਂਜੀ।
ਜੀਐਸ। ਤਾਂ ਤਕਰੀਬਨ ਜੇ ਗੱਲ ਕੀਤੀ ਹੈ ਤਾਂ ਦੋ ਕਰੋੜ ਦੇ ਅ, ਤਿੰਨਾਂ 'ਚ ਦੋ ਕਰੋੜ ਦੇ ਲਗਭਗ।
ਨਹੀਂ, ਅ, ਦੋ ਤਾਂ ਨਹੀਂ ਕਹਿ ਸਕਦੇ ਆਪਾਂ, ਲੱਖ ਦੀ ਹੋਈ ਹੈ ਰਿਕਵਰੀ, ਇਸ ਤੋਂ ਇੱਕ ਕਰੋੜ ਕੁਛ ਦੀ ਹੋਈ ਹੈ ਰਿਕਵਰੀ।